ਅੱਜ ਅਸੀਂ ਇੱਕ ਗੰਭੀਰ ਮੁੱਦੇ ਤੇ ਗੱਲ ਕਰਨ ਜਾ ਰਹੇ ਹਾਂ ਜੀ। ਗੰਭੀਰ ਮੁੱਦਾ ਕੀ ਹੈ ਜੀ, ਉਹ ਵੀ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਜਿਸ ਤਰ੍ਹਾਂ ਕਿ ਠੱਗੀ ਜਿਹੜੀ ਹੈ, ਡਿਜੀਟਲ ਤਰੀਕੇ ਨਾਲ ਜਿਹੜੀ ਠੱਗੀ ਵੱਜ ਰਹੀ ਹੈ ਜੀ, ਸਾਡੇ ਇਲਾਕੇ ਵਿੱਚ ਇਸ ਸਮੇਂ ਬਹੁਤ ਵੱਡੇ ਪੱਧਰ ਤੇ ਠੱਗੀਆਂ ਵੱਜ ਰਹੀਆਂ ਜੀ। ਸੋ ਵੈਸੇ ਤਾਂ ਦੇਸ਼ ਭਰ ਵਿੱਚ ਹੀ ਡਿਜੀਟਲ ਤਰੀਕੇ ਨਾਲ ਜਿਹੜੀ ਠੱਗੀ ਵੱਜਦੀ ਹੈ, ਪਰ ਸਾਡੇ ਗੁਰਦਾਸਪੁਰ ਸ਼ਹਿਰ ਦੀ ਗੱਲ ਕਰੀਏ ਤਾਂ ਪਹਿਲਾਂ ਅਸੀਂ ਕਦੇ ਸੁਣਿਆ ਨਹੀਂ ਸੀ ਵੀ ਕਿ ਇਹ ਤਰੀਕਾ ਜਿਹੜਾ ਨਵਾਂ ਅਪਣਾਇਆ ਵਾ ਜੀ, ਇਹ ਠੱਗਾਂ ਵੱਲੋਂ ਜਿਹੜਾ ਵਾ ਲਗਾਤਾਰ ਭੋਲੇ ਭਾਲੇ ਲੋਕਾਂ ਨੂੰ ਜਿਹੜਾ ਆਪਣਾ ਸ਼ਿਕਾਰ ਬਣਾਇਆ ਜਾ ਰਿਹਾ ਜੀ। ਸੋ ਅੱਜ ਅਸੀਂ ਪਹੁੰਚੇ ਹਾਂ ਸੀਬੀਏ ਇਨਫੋਟੈਕ। ਸੋ ਇਸ ਸੈਂਟਰ ਵਿੱਚ ਜਿਹੜੇ IT cell ਦੇ ਮਾਹਿਰ ਨੇ, ਮੈਡਮ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਤੋਂ ਜਾਣਦੇ ਹਾਂ ਵੀ ਇਸ ਠੱਗੀ ਤੋਂ ਕਿਸ ਤਰੀਕੇ ਨਾਲ ਬਚਿਆ ਜਾ ਸਕਦਾ ਵਾ। ਮੈਡਮ, ਬੜੇ ਵੱਡੇ ਪੱਧਰ ਤੇ ਅਸੀਂ ਦੇਖਿਆ ਜਾਵੇ ਸਾਡੇ ਸ਼ਹਿਰ ਵਿੱਚ ਠੱਗੀ ਜਿਹੜੀ ਇਸ ਟਾਈਮ ਚੱਲਦੀ ਪਈ ਹੈ ਜੀ, ਸਾਡੇ ਇਲਾਕੇ ਦੇ ਅਲੱਗ-ਅਲੱਗ ਜਿਹੜੇ ਪਿੰਡ ਵਾ ਜੀ, ਉੱਥੋਂ ਦੇ ਵੀ ਭੋਲੇ ਭਾਲੇ ਲੋਕਾਂ ਨੂੰ ਠੱਗੀ ਦਾ ਸ਼ਿਕਾਰ ਬਣਾਇਆ ਜਾ ਰਿਹਾ। ਮੈਡਮ, ਕਿਸ ਤਰ੍ਹਾਂ ਇਹ ਤੋਂ ਬਚਿਆ ਜਾ ਸਕਦਾ ਵਾ?
ਪਹਿਲਾਂ ਤਾਂ ਸਾਨੂੰ ਸਮਝਣਾ ਪਏਗਾ ਕਿ ਜਿਹੜੀ ਸਾਡੇ ਨਾਲ ਠੱਗੀ ਹੋ ਰਹੀ ਹੈ, ਉਹ ਹੋ ਕਿਉਂ ਰਹੀ ਹੈ।
ਜੀ।
ਜਿੱਦਾਂ ਆਪਾਂ ਦੇਖ ਪਾ ਰਹੇ ਹਾਂ ਕਿ ਅੱਜ ਦੇ ਟਾਈਮ ਦੇ ਵਿੱਚ ਆਪਾਂ ਬਹੁਤ ਹੀ ਜ਼ਿਆਦਾ ਇੰਟਰਨੈਟ ਦਾ ਯੂਜ਼ ਕਰਨ ਲੱਗ ਪਏ ਹਾਂ। ਅਗਰ ਅਸੀਂ ਕੋਈ ਇੰਟਰਨੈਟ ਬੈਂਕਿੰਗ ਦਾ ਯੂਜ਼ ਕਾਫੀ ਜ਼ਿਆਦਾ ਇਨਕਰੀਜ਼ ਹੋ ਗਿਆ ਆ, ਗੂਗਲ ਪੇ ਹੋ ਗਿਆ, ਯੋਨੋ ਹੋ ਗਿਆ, ਪੇਟੀਐਮ ਹੋ ਗਿਆ। ਮੋਸਟਲੀ ਅਗਰ ਆਪਾਂ ਅੱਗੇ ਆਪਣੇ ਨੀਅਰ ਬਾਈ ਕਰਿਆਨੇ ਦੀ ਦੁਕਾਨ 'ਤੇ ਵੀ ਅਗਰ ਜਾ ਰਹੇ ਹਾਂ ਤਾਂ ਆਪਾਂ ਕੈਸ਼ ਨਹੀਂ ਕੈਰੀ ਕਰਦੇ।
ਬਿਲਕੁਲ ਜੀ।
ਆਪਾਂ ਛੋਟੀ ਜਿਹੀ ਪੇਮੈਂਟ ਦੇ ਲਈ ਵੀ ਆਪਾਂ UPI IDs use ਕਰਦੇ ਪਏ ਹਾਂ। ਮੇਨਲੀ ਇਹ ਵਾ ਕਿ ਜਿਹੜੇ ਸਾਡੇ ਲੋਕ ਆ, ਉਹਨਾਂ ਨੂੰ ਇਸ ਚੀਜ਼ ਦੇ ਬਾਰੇ ਕੰਪਲੀਟ ਨੌਲੇਜ ਨਹੀਂ ਹੈਗੀ ਕਿ ਉਹ ਚੀਜ਼ ਨੂੰ ਆਪਾਂ ਓਪਰੇਟ ਕਿੱਦਾਂ ਕਰਨਾ ਆ, ਜਾਂ ਜਿੱਦਾਂ ਆਪਾਂ ਕਹਿ ਸਕਦੇ ਹਾਂ ਕਿ ਲੋਕਾਂ ਕੋਲ ਲਿੰਕਸ ਆਉਂਦੇ ਆ, ਮੈਸੇਜਿਸ ਆਉਂਦੇ ਆ, ਲੋਕ ਉਹ ਲਿੰਕ ਦੇ ਉੱਪਰ ਕਲਿੱਕ ਕਰ ਦਿੰਦੇ ਆ ਕਿ ਹਾਂ। ਮੇਨ ਤਾਂ ਇਹੀ ਆ ਕਿ ਲੈਕ ਆਫ ਨੌਲੇਜ ਜਿਹਨੂੰ ਆਪਾਂ ਬੋਲ ਸਕਦੇ ਹਾਂ ਕਿ ਲੋਕਾਂ ਨੂੰ ਨੌਲੇਜ ਨਹੀਂ ਹੈਗੀ ਉਸ ਚੀਜ਼ ਬਾਰੇ, ਤਾਂ ਕਰਕੇ ਲੋਕ ਜਿਹੜੇ ਸਾਈਬਰ ਠੱਗੀ ਦੇ ਸ਼ਿਕਾਰ ਹੋ ਜਾਂਦੇ ਆ। ਹੁਣ ਜਿਹੜੇ ਸਾਈਬਰ ਕ੍ਰਾਈਮਸ ਆ, ਉਹ ਵੀ ਡਿਫਰੈਂਟ ਡਿਫਰੈਂਟ ਤਰ੍ਹਾਂ ਦੇ, ਹੋਰ ਅਲੱਗ-ਅਲੱਗ ਤਰ੍ਹਾਂ ਦੇ ਨਾਲ ਜਿਹੜੇ ਆ ਸਾਡੇ ਕ੍ਰਿਮੀਨਲਸ ਜਿਹੜੇ ਅਟੈਕ ਕਰਦੇ ਪਏ ਆ।
ਬਿਲਕੁਲ।
ਅਤੇ ਉਹਦੇ ਵਿੱਚ ਜਿੱਦਾਂ ਆ ਜਾਂਦਾ ਵਾ, ਜਿਹੜਾ ਹੁਣ ਜੀ ਕਾਫੀ ਟਰੈਂਡਿੰਗ ਦੇ ਵਿੱਚ ਚੱਲਦਾ ਪਿਆ ਆ, ਜਿੱਦਾਂ ਪੋਸਟ ਆਫਿਸ ਵਾਲਾ ਆ ਜਾਂਦਾ ਕਿ ਪੋਸਟ ਆਫਿਸ ਵੱਲੋਂ ਮੈਸੇਜ ਆਉਂਦਾ ਆ ਕਿ ਤੁਹਾਡਾ ਜਿਹੜਾ ਔਡਰ ਆ ਰਿਹਾ ਆ, ਤੁਸੀਂ ਆਪਣਾ ਔਡਰ ਰਿਸੀਵ ਕਰੋ। ਮੇਨਲੀ ਕਿ ਜਿਹੜੇ ਵੀ ਵਿਊਅਰ ਸਾਡੇ ਨਾਲ ਜੁੜੇ ਹੋਏ ਆ, ਉਹਦੇ ਵਿੱਚੋਂ 80% ਲੋਕਾਂ ਨੂੰ ਜ਼ਰੂਰ ਇਹ ਮੈਸੇਜ ਆਇਆ ਹੋਏਗਾ ਇਸ ਟਾਈਮ ਦੇ ਵਿੱਚ, ਪਿਛਲੇ 2 ਮੰਥਸ ਦੇ ਵਿੱਚ ਵਿੱਚ, ਕਿ ਪੋਸਟ ਆਫਿਸ ਤੋਂ ਤੁਹਾਡਾ ਇੱਕ ਔਡਰ ਆਇਆ ਵਾ, ਤੁਸੀਂ ਆਪਣਾ ਔਡਰ ਰਿਸੀਵ ਕਰਨ ਦੇ ਲਈ ਲਿੰਕ ਦੇ ਉੱਪਰ ਕਲਿੱਕ ਕਰੋ।
ਬਿਲਕੁਲ ਜੀ।
ਹੁਣ ਜੇ ਐਜ਼ ਅ ਹਿਊਮਨ ਸਾਡੀ ਕੀ ਆ ਕਿ ਕਿਉਰਿਓਸਿਟੀ ਕਾਫੀ ਜ਼ਿਆਦਾ ਹੁੰਦੀ ਆ, ਆਪਾਂ ਦੇਖਦੇ ਹਾਂ ਕਿ ਹਾਂ ਯਾਰ, ਆਪਾਂ ਤਾਂ ਕੋਈ ਸਾਡਾ ਆਉਣਾ ਨਹੀਂ ਸੀ, ਬਟ ਫਿਰ ਵੀ ਆਪਾਂ ਚੈੱਕ ਕਰ ਲੈਂਦੇ ਹਾਂ। ਲੋਕ ਉਹ ਲਿੰਕ ਦੇ ਉੱਪਰ ਕਲਿੱਕ ਕਰ ਦਿੰਦੇ ਆ ਐਂਡ ਉਹ ਲਿੰਕ ਦੇ ਉੱਪਰ ਕਲਿੱਕ ਕਰਦਿਆਂ ਹੀ ਸਾਡੀ ਜਿਹੜੀ ਮੋਬਾਈਲ ਦਾ ਡਾਟਾ ਜਿਹੜਾ ਵਾ, ਉਹ ਸਾਡਾ ਸ਼ੇਅਰ ਹੋ ਜਾਂਦਾ ਆ। ਇੱਦਾਂ ਦੇ ਕਾਫੀ ਜ਼ਿਆਦਾ ਜਿਹੜੇ ਆ ਅਨਆਥੋਰਾਈਜ਼ਡ ਲਿੰਕਸ ਹੁੰਦੇ ਆ, ਉਹਨਾਂ ਦੇ ਉੱਪਰ ਜਦੋਂ ਲੋਕ ਕਲਿੱਕ ਕਰ ਦਿੰਦੇ ਆ, ਉਹਦੇ ਨਾਲ ਕੀ ਹੁੰਦਾ ਵਾ ਕਿ ਸਾਡੇ ਮੋਬਾਈਲ ਦਾ ਡਾਟਾ ਜਿਹੜਾ ਵਾ, ਉਹ ਹੈਕਰਸ ਕੋਲ ਜਾਂ ਜਿਹੜੇ ਕ੍ਰਿਮੀਨਲਸ ਆ, ਉਹਨਾਂ ਕੋਲ ਸਾਡਾ ਪੁੱਜ ਜਾਂਦਾ ਵਾ। ਮੇਨ ਇਹ ਚੀਜ਼ ਆ ਕਿ ਕਿਸੇ ਵੀ ਅਨਆਥੋਰਾਈਜ਼ਡ ਲਿੰਕ ਦੇ ਉੱਪਰ ਕਲਿੱਕ ਕਦੀ ਵੀ ਨਹੀਂ ਕਰਨਾ ਚਾਹੀਦਾ ਹੈਗਾ।
ਪਰ ਮੈਡਮ, ਕਿੱਦਾਂ ਕਲੈਰੀਫਾਈ ਹੋਏ ਵੀ ਇਹ ਲਿੰਕ ਜਿਹੜਾ ਸਹੀ ਹੈ ਜਾਂ ਗਲਤ ਵਾ? ਇਹਦੇ ਬਾਰੇ ਤਾਂ ਆਮ ਲੋਕਾਂ ਨੂੰ ਜਾਣਕਾਰੀ ਨਹੀਂ ਹੁੰਦੀ।
ਦੇਖੋ, ਜਿਹੜੀ ਜਿਹੜੇ ਵੈਰੀਫਾਈਡ ਲਿੰਕਸ ਹੁੰਦੇ ਆ, ਉਹਦੇ ਅੱਗੇ ਹਮੇਸ਼ਾ HTTPS ਲਿਖਿਆ ਹੁੰਦਾ ਆ, ਹਾਈਪਰਟੈਕਸਟ ਟ੍ਰਾਂਸਫਰ ਪ੍ਰੋਟੋਕੋਲ ਸਿਕਿਉਰ ਜਿਹੜਾ ਲਿਖਿਆ ਹੁੰਦਾ ਹੈ। ਜਿਹੜੇ ਨੋਰਮਲ ਹੁੰਦੇ ਆ, HTTP ਵਾਲੇ ਹੁੰਦੇ ਆ, ਉਹ ਵਾਲੇ ਲਿੰਕਸ ਦੇ ਉੱਪਰ ਕਲਿੱਕ ਨਹੀਂ ਕਰਨਾ ਚਾਹੀਦਾ ਹੈਗਾ। ਐਂਡ ਸੈਕਿੰਡਲੀ, ਜਿਹੜਾ ਵੀ ਤੁਹਾਨੂੰ ਲਿੰਕ ਆ ਰਿਹਾ, ਉਹਦਾ ਡੋਮੇਨ ਨੇਮ ਤੁਸੀਂ ਇੰਟਰਨੈਟ ਦੇ ਉੱਪਰ ਜਾ ਕੇ ਵੈਰੀਫਾਈ ਕਰ ਸਕਦੇ ਹੋ। ਸਾਡੇ ਕੋਲ ਫ੍ਰੀ ਵੈਬਸਾਈਟਸ ਆ ਇੰਟਰਨੈਟ ਦੇ ਉੱਤੇ ਅਵੇਲੇਬਲ। ਅਗਰ ਅਸੀਂ ਉਹਦੇ ਵਿੱਚ ਆਪਣਾ ਡੋਮੇਨ ਪਾ ਦਿੰਦੇ ਹਾਂ ਕਿ www, ਜੋ ਵੀ ਤੁਹਾਨੂੰ ਡੋਮੇਨ ਤੋਂ ਮੇਲ ਆਈ ਹੈ, ਤੁਸੀਂ ਉਹਦੇ ਵਿੱਚ ਡੋਮੇਨ ਚੈੱਕ ਕਰ ਸਕਦੇ ਹੋ। ਉਹਦੇ ਵਿੱਚ ਹਰ ਇੱਕ ਡੋਮੇਨ ਦੀ ਡਾਟਾ ਹੈਗਾ ਆ ਕਿ ਉਹ ਡੋਮੇਨ ਕਦੋਂ ਰਜਿਸਟਰ ਕੀਤਾ ਗਿਆ ਹੈ, ਕਿਹਦੇ ਨਾਮ ਦੇ ਉੱਤੇ ਰਜਿਸਟਰ ਹੈ। ਐਂਡ ਅਗਰ ਤੇ ਉਹ ਰੀਸੈਂਟਲੀ ਹੀ ਰਜਿਸਟਰ ਹੋਇਆ ਹੋਏਗਾ ਤੇ ਓਬਵੀਅਸ ਹੈ ਕਿ ਉਹ ਫੇਕ ਹੈ, ਐਂਡ ਅਗਰ ਉਹਦੇ ਪੂਰੀ ਆਥੋਰਾਈਜੇਸ਼ਨ ਤੁਹਾਨੂੰ ਉੱਥੇ ਮਿਲ ਜਾਏਗੀ ਤੇ ਉਹ ਜੈਨੂਅਨ ਲਿੰਕਸ ਆ।
ਮੈਡਮ, ਜਿਸ ਤਰ੍ਹਾਂ ਇਸ ਠੱਗੀ ਦਾ ਕੋਈ ਸ਼ਿਕਾਰ ਹੋ ਜਾਂਦਾ ਵਾ ਜਾਂ ਕਿਸੇ ਨੂੰ ਕੋਈ ਮੈਸੇਜ ਆਉਂਦਾ ਵਾ, ਉਹ ਤੁਹਾਡੇ ਤੱਕ ਪਹੁੰਚ ਕਰੇ ਤਾਂ ਤੁਸੀਂ ਹੱਲ ਕਰ ਦੋਗੇ ਇਸਦਾ?
ਮੈਂ ਤੇ ਕਹਾਂਗੀ ਕਿ ਸਾਡੇ ਤੋਂ ਆਉਣ ਦੀ ਬਜਾਏ ਉਹ ਆਪਣੇ ਨੇੜੇ ਦੇ ਜਿਹੜੇ ਵੀ ਸਾਈਬਰ ਸੈਲਸ ਆ, ਉੱਥੇ ਜਾ ਕੇ ਰਿਪੋਰਟ ਕਰਨ, ਕਿਉਂਕਿ ਜਿਹੜੀ ਹੈਲਪ ਪੁਲਿਸ ਕਰ ਸਕਦੀ ਹੈ, ਉਹ ਹੈਲਪ ਕੋਈ ਵੀ ਨਹੀਂ ਕਰ ਸਕਦਾ ਹੈਗਾ। ਜਾਂ ਤੇ ਤੁਸੀਂ ਅਗਰ ਤੁਹਾਡੇ ਨਾਲ ਕੋਈ ਸਾਈਬਰ ਕ੍ਰਾਈਮ ਹੋ ਜਾਂਦਾ ਵਾ, ਤੁਸੀਂ ਆਪਣੀ ਨੀਅਰ ਬਾਏ ਸਾਈਬਰ ਸੈੱਲ ਦੇ ਵਿੱਚ ਰਿਪੋਰਟ ਕਰੋ, ਜਾਂ ਔਨਲਾਈਨ ਵੈਬਸਾਈਟ ਅਵੇਲੇਬਲ ਹੈ, ਤੁਸੀਂ ਉਹਦੇ ਵਿੱਚ ਵੀ ਆਪਣਾ ਸਾਈਬਰ ਜਿਹੜੀ ਰਿਪੋਰਟ ਜਿਹੜੀ ਆਪਣੀ ਦਰਜ ਕਰਵਾ ਸਕਦੇ
ਨਹੀਂ, ਜਿਸ ਤਰ੍ਹਾਂ ਕਿਸੇ ਨੂੰ ਕੋਈ ਨੌਲੇਜ ਨਹੀਂ ਹੈਗੀ, ਕੋਈ ਜਾਣਕਾਰੀ ਲੈਣਾ ਚਾਹੁੰਦਾ ਜਾਂ ਕੋਈ ਟ੍ਰੇਨਿੰਗ ਲੈਣਾ ਚਾਹੁੰਦਾ ਤੁਹਾਡੇ ਕੋਲੋਂ, ਤਾਂ ਉਹ ਤੁਹਾਡੇ ਨੂੰ ਮਿਲ ਸਕਦਾ, ਆ ਕੇ ਪਹੁੰਚ ਕਰ ਸਕਦਾ?
ਹਾਂਜੀ, ਅਗਰ ਕਿਸੇ ਨੂੰ ਇਸ ਚੀਜ਼ ਬਾਰੇ ਨੌਲੇਜ ਨਹੀਂ ਹੈਗੀ, ਉਹ ਜ਼ਰੂਰ ਸਾਨੂੰ ਆ ਕੇ ਮਿਲ ਸਕਦਾ। ਆਪਾਂ ਉਹਨਾਂ ਨੂੰ ਪ੍ਰੋਪਰ ਗਾਈਡ ਕਰਾਂਗੇ ਕਿ ਕਿਹੜੇ ਲਿੰਕਸ ਦੇ ਉੱਪਰ ਕਲਿੱਕ ਕਰਨਾ ਚਾਹੀਦਾ ਵਾ, ਕਿੱਦਾਂ ਕਿੱਦਾਂ ਤੁਸੀਂ ਆਪਣੇ ਆਪ ਨੂੰ ਬਚਾ ਸਕਦੇ ਹੋ। ਐਂਡ ਇੱਕ ਮੇਨ ਚੀਜ਼ ਇਹ ਵੀ ਹੁੰਦੀ ਹੈ ਕਿ ਕਦੀ ਵੀ ਤੁਹਾਨੂੰ ਆਪਣਾ ATM card number, pin ਉਹ ਕਿਸੇ ਨਾਲ ਵੀ ਸ਼ੇਅਰ ਨਹੀਂ ਕਰਨੀ ਚਾਹੀਦੀ। ਕਾਫੀ ਵਾਰੀ ਤੁਹਾਨੂੰ ਕਾਲਸ ਆਉਂਦੀਆਂ ਆ ਕਿ ਤੁਹਾਡਾ ATM card expire ਹੋਣ ਵਾਲਾ ਆ ਜਾਂ ਤੁਹਾਡੇ ਅਕਾਊਂਟ ਦੀ ਕੋਈ ਵੈਰੀਫਿਕੇਸ਼ਨ ਪੈਂਡਿੰਗ ਹੈ, ਐਂਡ ਉਹ ਤੁਹਾਨੂੰ ਕਹਿੰਦੇ ਆ ਕਿ ਤੁਸੀਂ ਆਪਣਾ ਕਾਰਡ ਨੰਬਰ ਦੇਵੋ, ਆਪਣਾ CVV code ਦੇਵੋ, ਇੱਦਾਂ ਦੇ ਉਹ ਤੁਹਾਡੇ ਕੋਲ ਡਾਟਾ ਮੰਗਦੇ ਆ। ਤੇ ਜਦੋਂ ਆਪਾਂ ਉਹ ਡਾਟਾ ਦੇ ਦਿੰਦੇ ਹਾਂ ਤੇ ਸਾਡੀ ਪੇਮੈਂਟ ਡਿਡਕਟਸ ਹੋ ਜਾਂਦੀ ਆ। ਹੁਣ ਕਈ ਵਾਰੀ ਤੁਸੀਂ ਸੁਣਿਆ ਵੀ ਹੋਏਗਾ ਕਿ ਜਦੋਂ ਪੇਮੈਂਟ ਡਿਡਕਟ ਹੁੰਦੀ ਆ, OTP ਨਹੀਂ ਆਇਆ। ਠੀਕ ਹੈ, ਇਹ ਮੋਸਟ ਕਾਮਨਲੀ ਕੇਸ ਹੁੰਦਾ ਕਿ OTP ਨਹੀਂ ਆਇਆ, ਬਟ RBI ਦੇ ਰੂਲ ਦੇ ਅਕੋਰਡਿੰਗ ਤਾਂ OTP ਆਉਣਾ ਜ਼ਰੂਰੀ ਹੈ। ਜਦੋਂ ਅਸੀਂ ਕੋਈ ਪੇਮੈਂਟ ਕਰਦੇ ਹਾਂ, ਸਾਨੂੰ OTP ਆਉਣਾ ਮੈਂਡੇਟਰੀ ਹੁੰਦਾ ਆ। ਇਹ ਉਸ ਕੇਸ ਦੇ ਵਿੱਚ ਹੁੰਦਾ ਜਦੋਂ ਕੋਈ ਇੰਟਰਨੈਸ਼ਨਲ ਟ੍ਰਾਂਜੈਕਸ਼ਨ ਹੁੰਦੀ ਹੈ। ਜਦੋਂ ਵੀ ਕੋਈ ਆਪਾਂ ਇੰਟਰਨੈਸ਼ਨਲ ਟ੍ਰਾਂਜੈਕਸ਼ਨ ਕਰਦੇ ਹਾਂ, ਉਸ ਕੇਸ ਦੇ ਵਿੱਚ ਸਾਨੂੰ OTP ਨਹੀਂ ਆਉਂਦਾ ਹੈਗਾ। ਉਸ ਕੇਸ ਦੇ ਵਿੱਚ ਜਿਹੜੇ ਵੀ ਫਰੋਡ ਬੈਠੇ ਹੋਏ ਆ, ਉਹਨਾਂ ਨੂੰ ਸਿਰਫ ਸਾਡੇ ਅਕਾਊਂਟ ਡਿਟੇਲਸ ਚਾਹੀਦੀਆਂ ਹੁੰਦੀਆਂ ਆ, ਸਾਡਾ ਨੰਬਰ ਚਾਹੀਦਾ, CVV ਚਾਹੀਦਾ, ਐਕਸਪਾਇਰੀ ਡੇਟ ਚਾਹੀਦੀ ਆ, ਐਂਡ ਉਹ ਪੇਮੈਂਟ ਕਰਨ ਦੇ ਵਿੱਚ ਸਕਸੈਸਫੁਲ ਹੋ ਜਾਂਦੇ ਆ। ਇਹੋ ਜਿਹੇ ਜਿਹੜੇ ਕੋਈ ਇਹੋ ਜਿਹੀ ਚੀਜ਼ਾਂ ਸਿੱਖਣਾ ਚਾਹੁੰਦਾ ਵੀ ਕਿ ਆਪਾਂ ਕਿੱਦਾਂ ਪ੍ਰੀਕੋਸ਼ਨਸ ਕੀ ਕੀ ਲੈ ਸਕਦੇ ਹਾਂ, ਉਹ ਜ਼ਰੂਰ ਸਾਨੂੰ ਆ ਕੇ ਮਿਲ ਸਕਦਾ ਆ।
ਮਤਲਬ ਵੀ ਉਹ ਸਮੱਸਿਆ ਦਾ ਹੱਲ ਹੋ ਜਾਏਗਾ ਜੇ ਤੁਹਾਡੇ ਕੋਲ ਪਹੁੰਚੇਗਾ, ਹੈ ਨਾ ਜੀ?
ਹਾਂਜੀ।
ਅੱਛਾ, ਇੱਕ ਚੀਜ਼ ਹੋਰ ਦੇਖੀ ਮੈਡਮ, ਮੈਂ ਹੁਣ ਇੱਕ ਨਿਊਜ਼ ਵੀ ਦੇਖ ਰਿਹਾ ਸੀ, 6 ਤੋਂ 7 ਲੱਖ ਦੀ ਜਿਹੜੀ ਠੱਗੀ ਵੱਜ ਗਈ ਇੱਕ ਬਜ਼ੁਰਗ ਮਹਿਲਾ ਨਾਲ।
ਹਾਂਜੀ, ਹਾਂਜੀ।
ਔਰ ਐਫਡੀਆਂ ਸੀ ਉਹਨਾਂ ਦੀਆਂ, ਐਫਡੀਆਂ ਵੀ ਉਹਨਾਂ ਦੀਆਂ ਤੁੜਵਾ ਲਈਆਂ। ਬੜੀ ਹੈਰਾਨੀ ਵਾਲੀ ਗੱਲ ਹੈ ਇਹ ਵੀ ਦੇਖਿਆ ਜਾਏ ਤਾਂ।
ਹਾਂਜੀ, ਇਹ ਤਾਂ ਕਾਫੀ, ਮੈਂ ਵੀ ਕੱਲ੍ਹ ਹੀ ਇਹ ਨਿਊਜ਼ ਸੁਣੀ ਸੀਗੀ ਕਿ 6 ਲੱਖ ਦੀ ਉਹਨਾਂ ਦੀ FD ਸੀਗੀ ਜਿਹੜੀ ਕਿ ਬੈਂਕ ਦੇ ਵਿੱਚ ਆ। ਲੋਕੀ ਬੈਂਕ ਦੇ ਉੱਤੇ ਭਰੋਸਾ ਕਰਕੇ ਆਪਣਾ ਹਾਂਜੀ, ਆਪਣੀ FD ਵਗੈਰਾ ਕਰਵਾਉਂਦੇ ਆ।
ਵਿਸ਼ਵਾਸ ਹੁੰਦਾ ਜੀ।
ਮੇਨਲੀ ਇਹਦੇ ਵਿੱਚ ਜਾਂ ਤਾਂ ਹੁਣ ਇਸ ਚੀਜ਼ ਦੇ ਉਹ ਜੋ ਵੀ ਇਹਦੇ ਵੱਲੋਂ ਕਰਦੇ ਪਏ, ਕੇਸ ਸਟੱਡੀ ਕਰਦੇ ਪਏ ਆ, ਉਹੀ ਇਹ ਚੀਜ਼ ਨੂੰ ਦੱਸ ਸਕਦੇ ਆ ਕਿ ਕੀ ਪ੍ਰੋਟੋਕੋਲ ਹੋਇਆ। ਬਟ ਇਹ ਚੀਜ਼ ਜਿਹੜੀ ਆ ਨਹੀਂ ਸੀ ਹੋਣੀ ਚਾਹੀਦੀ ਹੈਗੀ। ਇਹਦੇ ਵਿੱਚ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕੁਛ ਪਰਸੈਂਟ ਗਲਤੀ ਜਿਹੜੀ ਆ ਯੂਜ਼ਰਸ ਦੀ ਵੀ ਹੁੰਦੀ ਆ, ਉਹਨਾਂ ਦੀ ਵੀ ਹੋਏਗੀ।
ਬਿਲਕੁਲ ਬਿਲਕੁਲ।
ਅਗਰ ਉਹਨਾਂ ਨੂੰ ਕੋਈ ਇੱਦਾਂ ਦੀ ਕਾਲ ਆਈ ਆ ਜਾਂ ਕੁਛ ਹੋਇਆ, ਉਹਨਾਂ ਨੂੰ ਬੈਂਕ ਦੇ ਵਿੱਚ ਜਾ ਕੇ ਹੀ ਵੈਰੀਫਾਈ ਕਰਨਾ ਚਾਹੀਦਾ। ਅਗਰ ਸਾਨੂੰ ਵੀ ਕੋਈ ਕਾਲ ਆ ਰਹੀ ਆ, ਅੱਜ ਦੇ ਟਾਈਮ ਦੇ ਵਿੱਚ ਤੁਹਾਨੂੰ ਕੋਈ OTPs ਆ ਰਿਹਾ, ਕੋਈ ਮੰਗ ਰਿਹਾ ਤੁਹਾਡਾ OTP, ਉਹ ਚੀਜ਼ ਨੂੰ ਸਿੱਧਾ ਤੁਸੀਂ ਡੀਕਲਾਈਨ ਕਰੋ। ਅਗਰ ਤੁਹਾਨੂੰ ਬੈਂਕ ਵੱਲੋਂ ਕਾਲ ਆ ਰਹੀ ਆ, then ਤੁਸੀਂ ਬੈਂਕ ਦੇ ਵਿੱਚ ਵਿਜ਼ਿਟ ਕਰੋ। ਕਿਤੋਂ ਹੋਰ ਕਿਸੇ ਥਰਡ ਪਾਰਟੀ ਤੋਂ ਵੀ ਤੁਹਾਨੂੰ ਅਗਰ ਕੋਈ OTP ਆ ਰਿਹਾ, ਕੋਈ ਆਪਾਂ ਨਵਾਂ ਵਹੀਕਲ ਖਰੀਦਦੇ ਹਾਂ, OTPs ਵਗੈਰਾ ਆਉਂਦੇ ਆ, ਕਿਉਂਕਿ ਸਾਡਾ ਮੋਬਾਈਲ ਨੰਬਰ ਅੱਜ ਕੱਲ੍ਹ ਹਰ ਜਗ੍ਹਾ ਰਜਿਸਟਰ ਹੁੰਦਾ ਆ। ਅਤੇ ਇਹੀ ਮੌਕੇ ਦੀ ਤਲਾਸ਼ ਦੇ ਵਿੱਚ ਜਿਹੜੇ ਫਰੋਡਰਸ ਬੈਠੇ ਹੁੰਦੇ ਆ। ਅਗਰ ਤੁਹਾਨੂੰ ਕੋਈ ਵੀ ਕੋਲਸ ਆ ਰਹੀਆਂ ਆ, ਕੁਛ ਵੀ ਆ, ਤੁਸੀਂ ਕਦੀ ਵੀ ਆਪਣੇ ਵੱਲੋਂ OTP ਨਾ ਦੇਵੋ। ਆਥੋਰਾਈਜ਼ਡ ਏਜੰਸੀ ਦੇ ਵਿੱਚ ਜਾਓ। ਅਗਰ ਬੈਂਕ ਵੱਲੋਂ ਆ ਰਹੀ ਹੈ ਤਾਂ ਬੈਂਕ ਦੇ ਵਿੱਚ ਵਿਜ਼ਿਟ ਕਰੋ, ਫਿਰ ਹੀ ਅੱਗੇ ਆਪਣਾ ਪ੍ਰੋਸੈਸ ਕਰੋ। ਕਦੇ ਵੀ ਔਨਲਾਈਨ ਤੁਸੀਂ ਆਪਣਾ ਡਾਟਾ ਕਿਸੇ ਨਾਲ ਸ਼ੇਅਰ ਨਾ ਕਰੋ।
ਬਿਲਕੁਲ ਠੀਕ ਹੈ ਜੀ। ਇੱਕ ਚੀਜ਼ ਹੋਰ ਮੈਡਮ, ਜਿਸ ਤਰ੍ਹਾਂ ਹੁਣ ਫੇਸਬੁੱਕ 'ਤੇ ਅਸੀਂ ਦੇਖੀਦਾ ਵੀ ਹੈਕਰ ਜਿਹੜੇ ਆ ਉਹ ਕਰ ਲੈਂਦੇ ਆ, ਹੈਕ ਕਰ ਲੈਂਦੇ ਆ ਨਾ।
ਹਾਂਜੀ।
ਉਹ 'ਚ ਵੀ ਲੋਕ ਪੈਸੇ ਡਿਮਾਂਡ ਕਰਦੇ ਆ ਉਹਨਾਂ ਦੇ ਪਰਿਵਾਰ ਦੇ ਰਿਸ਼ਤੇਦਾਰਾਂ ਨੂੰ ਵਗੈਰਾ ਵੀ, ਉਹ ਵੀ ਇੱਕ ਬੜੀ ਵੱਡੀ ਸਮੱਸਿਆ ਮੈਂ ਦੇਖ ਰਿਹਾ ਜੀ।
ਜਿੱਦਾਂ ਇਹਦੇ ਵਿੱਚ ਤਾਂ ਮੇਨ ਅਗਰ ਆਪਾਂ ਕਹਿੰਦੇ ਹਾਂ ਕਿ ਸਾਨੂੰ, ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਸਾਨੂੰ ਸਾਡਾ ਡਾਟਾ ਕਿਸੇ ਨਾਲ ਨਹੀਂ ਸ਼ੇਅਰ ਕਰਨਾ ਚਾਹੀਦਾ ਹੈਗਾ। ਠੀਕ ਹੈ, ਜਦੋਂ ਅਸੀਂ ਕੋਈ ਇਹੋ ਜਿਹੀ ਐਪਲੀਕੇਸ਼ਨ ਯੂਜ਼ ਕਰਦੇ ਅਸੀਂ ਆਪਣਾ ਡਾਟਾ ਉਹਨਾਂ ਨੂੰ ਟ੍ਰਾਂਸਫਰ ਕਰਦੇ ਹਾਂ ਜਾਂ ਕੋਈ ਆਪਾਂ ਇਹੋ ਜਿਹੇ ਲਿੰਕ ਦੇ ਉੱਪਰ ਕਲਿੱਕ ਕਰਦੇ ਹਾਂ, ਜਦੋਂ ਸਾਡੇ ਕੋਲ ਆਉਂਦਾ, ਫਿਰ ਹੀ ਹੈਕਰਸ ਕੋਲ ਸਾਡਾ ਡਾਟਾ ਜਾਂਦਾ ਵਾ। ਅਦਰਵਾਈਜ਼ ਸਾਡਾ ਡਾਟਾ ਪੂਰਾ ਸਿਕਿਉਰ ਆ। ਬਟ ਜਦੋਂ ਅਸੀਂ ਆਪਣੀ ਕਿਸੇ ਗਲਤੀ ਦੀ ਵਜ੍ਹਾ ਨਾਲ ਕਿਸੇ ਲਿੰਕ ਦੇ ਉੱਪਰ ਕਲਿੱਕ ਕਰ ਦਿੱਤਾ ਜਾਂ ਅਸੀਂ ਆਪ ਹੀ ਕਿਸੇ ਨੂੰ ਆਪਣਾ ਡਾਟਾ ਸੈਂਡ ਕਰਾਂਗੇ, ਫਿਰ ਹੀ ਉਹ ਚੀਜ਼ ਪੋਸੀਬਲ ਹੁੰਦੀ ਹੈ। ਅਗਰ ਤੁਹਾਡੇ ਨਾਲ ਕੋਈ ਵੀ ਇੱਦਾਂ ਦਾ ਕੇਸ ਹੋ ਰਿਹਾ ਆ, ਤੁਸੀਂ ਆਪਣੇ ਸਾਈਬਰ ਸੈੱਲ ਦੇ ਵਿੱਚ ਜਾ ਕੇ ਰਿਪੋਰਟ ਜ਼ਰੂਰ ਦਰਜ ਕਰਵਾਓ। ਇਹ ਨਾ ਕਹੋ ਕਿ ਲੋਕ ਕੀ ਸੋਚਣਗੇ ਜਾਂ ਕੁਛ ਵੀ, ਇਹ ਚੀਜ਼ ਬਾਰੇ ਨਹੀਂ। ਜਿਹੜੀ ਯੰਗ ਜਨਰੇਸ਼ਨ ਹੁੰਦੀ ਆ, ਉਹਨਾਂ ਦੇ ਵਿੱਚ ਇਹ ਕਾਫੀ ਪ੍ਰੋਬਲਮ ਹੁੰਦੀ ਹੈ ਕਿ ਯਾਰ ਸਾਡੇ ਘਰਦਿਆਂ ਨੂੰ ਨਾ ਪਤਾ ਲੱਗ ਜਾਏ।
ਬਿਲਕੁਲ ਜੀ, ਬਿਲਕੁਲ।
ਸਾਡੇ ਪੇਰੈਂਟਸ ਨੂੰ ਨਾ ਪਤਾ ਲੱਗ ਜਾਏ, ਪੇਰੈਂਟਸ ਕੀ ਕਹਿਣਗੇ।
ਉਹ ਡਰਦੇ ਰਹਿੰਦੇ ਆ ਜੀ।
ਹਾਂਜੀ, ਉਹ ਚੀਜ਼ ਨਹੀਂ ਕਰਨੀ ਚਾਹੀਦੀ ਹੈਗੀ। ਤੁਹਾਨੂੰ ਆਪਣੀ ਨੀਅਰ ਬਾਏ ਸਾਈਬਰ ਸੈੱਲ ਦੇ ਵਿੱਚ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਇਹ ਚੀਜ਼ ਕਿਸੇ ਦੇ ਨਾਲ ਵੀ ਹੋਣੀ ਪੋਸੀਬਲ ਆ।
ਬਿਲਕੁਲ ਸੱਚਾਈ ਹੈ ਜੀ।
ਹਾਂਜੀ, ਅਤੇ ਆਪਣੇ ਨੀਅਰ ਬਾਏ ਸਾਈਬਰ ਸੈੱਲ ਦੇ ਵਿੱਚ ਜਾ ਕੇ ਰਿਪੋਰਟ ਜ਼ਰੂਰ ਕਰਵਾਉਣੀ ਚਾਹੀਦੀ ਆ।
ਕਿਤੇ ਨਾ ਕਿਤੇ ਸਮੇਂ ਦੀ ਜ਼ਰੂਰਤ ਵੀ ਹੈਗੀ ਆ ਜੀ। ਸੋ ਮੈਡਮ, ਆਪਣਾ ਥੋੜ੍ਹਾ ਐਡਰੈਸ ਵੀ ਮੈਂਸ਼ਨ ਕਰ ਦਿਓ, ਜੇਕਰ ਤੁਹਾਡੇ ਤੱਕ ਕੋਈ ਪਹੁੰਚ ਕਰਨਾ ਚਾਹੁੰਦਾ ਹੋਏ ਤਾਂ ਇੱਥੇ ਆ ਸਕਦਾ ਜੀ ਉਹ।
ਸਾਡਾ CB Infotech institute ਹੈ, ਕਲਾਨੌਰ ਰੋਡ ਦੇ ਉੱਪਰ ਹੈ, ਕਲਸੀ ਪੈਲੇਸ ਦੇ ਬਿਲਕੁਲ ਆਪੋਜ਼ਿਟ। ਐਂਡ ਅਗਰ ਤੁਸੀਂ ਹੋਰ ਵੀ ਕੋਈ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਥੱਲੇ ਦਿੱਤੇ ਗਏ ਨੰਬਰਾਂ ਦੇ ਉੱਤੇ ਕਾਲ ਵੀ ਕਰ ਸਕਦੇ ਹੋ।
ਸ਼ੁਕਰੀਆ ਮੈਡਮ। ਸੋ ਦੇਖੋ, ਇਹ ਸਮੱਸਿਆ ਬੜੀ ਵੱਡੀ ਹੈ ਜੀ, ਛੋਟੀ ਗੱਲ ਨਹੀਂ ਹੈਗੀ। ਜਿਹੜੀ ਡਿਜੀਟਲ ਤਰੀਕੇ ਨਾਲ ਠੱਗੀ ਵੱਜ ਰਹੀ ਹੈ ਨਾ ਜੀ, ਬੜੇ ਵੱਡੇ ਪੱਧਰ 'ਤੇ ਠੱਗੀਆਂ ਵੱਜ ਰਹੀਆਂ ਵਾ। ਸੋ ਸਾਡਾ ਮੇਨ ਮਕਸਦ ਜਿਹੜਾ ਅੱਜ ਦੀ ਇਹ ਤੁਹਾਨੂੰ ਖਬਰ ਦਿਖਾਉਣ ਦਾ ਇਹ ਕਾਰਨ ਸੀ ਕਿ ਤੁਸੀਂ ਇਹਨਾਂ ਠੱਗੀਆਂ ਤੋਂ ਬਚੋ। ਸੋ ਮੈਡਮ ਨੇ ਬੜੇ ਵਿਸਥਾਰਪੂਰਵਕ ਜਿਹੜਾ ਤੁਹਾਨੂੰ ਸਮਝਾਇਆ ਵਾ ਜੀ। ਸੋ ਉਮੀਦ ਹੈ ਵੀ ਤੁਸੀਂ ਜ਼ਰੂਰ ਸਮਝੇ ਹੋਵੋਗੇ ਔਰ ਅਗਾਂਹ ਤੋਂ ਜਿਹੜੇ ਚੁਕੰਨੇ ਰਹੋਗੇ ਜੀ। ਸੋ ਗੁਰਦਾਸਪੁਰ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।